ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ duniya crime di। ਪਰ ਇਹ ਜਿਹੜਾ ਸੈਕਸ਼ਨ ਹੈਗਾ ਜਹਾਜ਼ਾਂ ਦੀਆਂ ਦੁਰਘਟਨਾਵਾਂ ਦਾ, ਏਅਰਪਲੇਨ ਕ੍ਰੈਸ਼ਸ ਦਾ। ਪਰ ਇਹ ਜਿਹੜੀ ਇੱਕ ਕਹਾਣੀ ਆ, ਇਹ ਵਾਲੀ LANSA FLIGHT 508, ਇਹ ਦੋ ਗੱਲਾਂ ਕਰਕੇ ਬਹੁਤ ਜ਼ਿਆਦਾ ਦਿਲਚਸਪ ਆ। ਜਿਹੜਾ ਇਹ ਵਾਲੇ ਇਨਸੀਡੈਂਟ ਹੈਗਾ ਤੇ ਮਾੜੀ ਚੀਜ਼ ਹੋਈ ਹੈ, ਬਹੁਤ ਲੋਕਾਂ ਦੀ ਜਾਨ ਗਈ ਹੈ, ਬਟ ਦਿਲਚਸਪ ਸ਼ਬਦ ਮੈਂ ਇਸ ਕਰਕੇ ਵਰਤਿਆ, ਦਿਲਚਸਪ ਨਹੀਂ, ਯੂਨੀਕ ਕਹਿ ਲੈਂਦੇ ਆ। ਪਹਿਲੀ ਚੀਜ਼ ਇਹ ਹੈਗੀ ਆ ਕਿ ਇਸ ਜਹਾਜ਼ ਦੀ ਫਲਾਈਟ 508 ਦਾ ਜਿਹੜਾ ਕਰੈਸ਼ ਹੁੰਦਾ, ਉਹ ਹੁੰਦਾ ਬਿਜਲੀ ਕਰਕੇ, ਬਿਜਲੀ ਜਹਾਜ਼ ਦੇ ਉੱਪਰ ਡਿੱਗਣ ਕਰਕੇ। ਤੇ ਏਵੀਏਸ਼ਨ ਹਿਸਟਰੀ ਦੇ ਵਿੱਚ, ਮਤਲਬ ਜਹਾਜ਼ਾਂ ਦੀ ਜਿਹੜਾ ਇਤਿਹਾਸ ਨੂੰ ਆਪਾਂ ਲਾ ਲਈਏ, ਉਹਨਾਂ ਦੀਆਂ ਉਡਾਣਾਂ ਜਿਹੜੀਆਂ ਹੁੰਦੀਆਂ, ਉਹਦੇ ਇਤਿਹਾਸ ਦਾ ਜੇ ਆਪਾਂ ਦੇਖੀਏ, ਜਿੰਨੀਆਂ ਵੀ ਦੁਰਘਟਨਾਵਾਂ ਹੋਈਆਂ ਜੇ ਬਿਜਲੀ ਡਿੱਗਣ ਦੇ ਕਰਕੇ ਹੋਈਆਂ, ਤਾਂ ਸਭ ਤੋਂ ਵੱਡੀ ਇਨਸੀਡੈਂਟ ਜਿਹੜਾ ਸੀਗਾ ਉਹ ਇਹ ਸੀ। ਸਭ ਤੋਂ ਵੱਡੀ ਦੁਰਘਟਨਾ ਇਸ ਜਹਾਜ਼ ਨਾਲ ਹੋਈ ਆ, ਸਭ ਤੋਂ ਜ਼ਿਆਦਾ ਲੋਕਾਂ ਦੀ ਮੌਤ ਇਹਦੇ ਵਿੱਚ ਹੋਈ ਆ। ਤੇ ਦੂਸਰੀ ਚੀਜ਼ ਜਿਹੜੀ ਯੂਨੀਕ ਆ ਇਸ ਕਹਾਣੀ ਦੇ ਨਾਲ, ਉਹ ਹੈਗੀ ਆ, ਨਾਰਮਲ 'ਚ ਆਪਾਂ ਦੇਖਦੇ ਹਾਂ ਕਿ ਯਾਤਰੀਆਂ ਦੇ ਬਚਣ ਦੇ ਚਾਂਸ ਜਹਾਜ਼ ਦੁਰਘਟਨਾ 'ਚ ਬਹੁਤ ਹੀ ਘੱਟ ਹੁੰਦੇ, ਬਚ ਜਾਂਦੇ ਕਈ ਵਾਰੀ, ਪਰ ਇਹਦੇ ਵਿੱਚ ਸਿਰਫ ਇੱਕ ਇਨਸਾਨ ਜਿਉਂਦਾ ਬਚਿਆ, ਸਿਰਫ ਇੱਕ, ਤੇ ਉਹ ਵੀ ਇੱਕ ਲੜਕੀ ਸੀਗੀ, ਟੀਨੇਜਰ ਲੜਕੀ, ਤੇ ਉਹ ਵੀ ਬਹੁਤ ਦਿਨਾਂ ਤੋਂ ਬਾਅਦ ਮਿਲੀ ਆ। ਤੇ ਹੁਣ ਆਪਾਂ ਇਹ ਕਹਾਣੀ ਸਟਾਰਟ ਕਰਦੇ ਹਾਂ। ਅਮਰੀਕਾ, ਜਿਹਨੂੰ ਪੰਜਾਬੀ 'ਚ ਆਪਾਂ ਅਮਰੀਕਾ ਕਹਿੰਦੇ ਨੇ, ਇੱਕ ਤਾਂ ਦੇਸ਼ ਹੋ ਗਿਆ ਅਮਰੀਕਾ, ਪਰ ਦੋ ਮਹਾਂਦੀਪ ਵੀ ਨੇ, ਇੱਕ ਉੱਤਰੀ ਅਮਰੀਕਾ ਤੇ ਇੱਕ ਦੱਖਣੀ ਅਮਰੀਕਾ। ਦੱਖਣੀ ਅਮਰੀਕਾ ਮਹਾਂਦੀਪ ਦਾ ਇੱਕ ਦੇਸ਼ ਆ ਪੇਰੂ, ਤੇ ਪੇਰੂ ਦੀ ਇਹ ਏਅਰਲਾਈਨ ਸੀਗੀ, ਲਾਂਸਾ ਨਾਮ ਸੀ ਉਹਦਾ, ਤੇ ਡੋਮੈਸਟਿਕਲੀ ਚੱਲਦੇ ਸੀ, ਮਤਲਬ ਦੇਸ਼ ਦੇ ਵਿੱਚ ਹੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਯਾਤਰੀਆਂ ਨੂੰ ਲੈ ਕੇ ਜਾਣਾ, ਉਹਦੇ ਵਿੱਚ ਸੀਗੇ। ਜਿਹੜਾ ਜਹਾਜ਼ ਸੀਗਾ, ਇਹ ਸੀਗਾ ਲੌਕਹੀਡ ਕੰਪਨੀ ਦਾ। ਲੌਕਹੀਡ ਕੰਪਨੀ ਉਹ ਕੰਪਨੀ ਹੈ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਆ ਹਥਿਆਰ ਬਣਾਉਣ ਵਾਲੀ, ਮਿਜ਼ਾਈਲਾਂ ਸਪੈਸ਼ਲੀ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ, ਰਾਕਟ ਲਾਂਚਰ, ਇਹ ਜਿਹਾ ਕੁਝ ਦੇ ਵਿੱਚ ਸਭ ਤੋਂ ਵੱਡੀ ਕੰਪਨੀ ਪੂਰੀ ਦੁਨੀਆ ਦੀ ਲੌਕਹੀਡ ਆ। ਉਹਨਾਂ ਦਾ ਬਣਿਆ ਹੋਇਆ ਜਹਾਜ਼ ਸੀਗਾ ਲੌਕਹੀਡ L-188A Electra, ਤੇ ਇਹ ਮਸ਼ੀਨ ਦਾ ਨਾਮ ਸੀ ਪੂਰਾ। 24 ਦਸੰਬਰ 1971, ਪੇਰੂ ਦੀ ਰਾਜਧਾਨੀ ਆ ਲੀਮਾ, ਜਿੱਥੋਂ ਤੱਕ ਮੈਂ ਸਹੀ ਹਾਂ ਸ਼ਾਇਦ ਲੀਮਾ ਹੀ ਉਹਨਾਂ ਦੀ ਰਾਜਧਾਨੀ ਵੀ ਹੈਗੀ ਆ। ਲੀਮਾ ਤੋਂ ਇਹ ਜਹਾਜ਼ ਨੇ ਚੱਲਣਾ ਵਾ ਤੇ ਜਾਣਾ ਵਾ ਪੁਕਾਲਾਪਾ। 24 ਦਸੰਬਰ ਆ, ਅਗਲੇ ਦਿਨ ਕ੍ਰਿਸਮਸ ਆ, ਤਾਂ ਛੁੱਟੀਆਂ ਨੇ। ਸਾਊਥ ਅਮਰੀਕਾ ਹੁਣ ਇੱਕ ਕ੍ਰਿਸਚੀਅਨ ਮਹਾਂਦੀਪ ਆ, ਮੋਸਟਲੀ ਜ਼ਿਆਦਾ ਲੋਕ ਈਸਾਈ ਧਰਮ ਦੇ ਨਾਲ ਸੰਬੰਧ ਰੱਖਦੇ ਆ, ਤਾਂ ਉਹਨਾਂ ਦੇ ਲਈ ਸਭ ਤੋਂ ਵੱਡਾ ਤਿਉਹਾਰ ਅਗਲੇ ਦਿਨ ਹੈਗਾ ਕ੍ਰਿਸਮਸ ਦਾ, ਤੇ ਛੁੱਟੀਆਂ ਹੋ ਰਹੀਆਂ ਨੇ। ਤੇ ਇਸ ਜਹਾਜ਼ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ, ਕਿਉਂਕਿ ਰਾਜਧਾਨੀ ਆ, ਜਿਹੜੇ ਅਲੱਗ-ਅਲੱਗ ਏਰੀਆ ਤੋਂ ਇੱਥੇ ਆ ਕੇ ਕੰਮ ਕਰਦੇ ਆ ਤੇ ਅੱਜ ਉਹ ਵਾਪਸ ਜਾ ਰਹੇ ਆ ਆਪਣੇ ਆਪਣੇ ਘਰਾਂ ਨੂੰ, ਆਪਣੇ ਪਰਿਵਾਰ ਵਾਲਿਆਂ ਨਾਲ, ਸੰਬੰਧੀਆਂ ਦੇ ਨਾਲ ਕ੍ਰਿਸਮਸ ਦੀਆਂ ਛੁੱਟੀਆਂ ਮਨਾਉਣ ਲਈ।
ਪਰ ਇੱਥੇ ਇੱਕ ਗੜਬੜ ਆ। ਗੜਬੜ ਇਹ ਹੈਗੀ ਆ ਕਿਉਂਕਿ ਉੱਥੇ ਥੋੜਾ ਮੌਸਮ ਇਸ ਤਰ੍ਹਾਂ ਦਾ ਵਾ, ਇਹ ਜਹਾਜ਼ ਦੀ ਜਿਹੜੀ ਉਡਾਨ ਦਾ ਟਾਈਮ ਹੈਗਾ ਉਹ ਸਵੇਰ ਦਾ ਵਾ, ਅਰਲੀ ਮਾਰਨਿੰਗ 24 ਦਸੰਬਰ ਨੂੰ। ਪਰ ਜਿਹੜੀਆਂ ਰਿਪੋਰਟਸ ਆਉਂਦੀਆਂ ਨੇ ਵੈਦਰ ਦੀਆਂ, ਮੌਸਮ ਦੀਆਂ, ਤੇ ਉਹ ਇੰਨੀਆਂ ਚੰਗੀਆਂ ਨਹੀਂ ਹੈਗੀਆਂ। ਜਿਸ ਰੂਟ ਤੋਂ ਇਹਨੇ ਜਾਣਾ ਵਾ, ਵਿਚਕਾਰ ਸਮੁੰਦਰ ਵੀ ਪੈਂਦਾ, ਉਸ ਪੂਰੇ ਰੂਟ ਦੇ ਉੱਪਰ ਜਿਹੜੇ ਕੰਪਿਊਟਰ ਨੇ ਉਹ ਦਿਖਾ ਰਹੇ ਆ ਕਿ ਬਹੁਤ ਬੁਰੀ ਤਰ੍ਹਾਂ ਦੇ ਨਾਲ ਤੂਫਾਨ ਤੇ ਬਿਜਲੀ ਲਿਸ਼ਕ ਰਹੀ ਆ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ, ਤੇ ਇਹਦੇ 'ਚ ਜਹਾਜ਼ ਨੂੰ ਉਸ ਰਸਤੇ ਤੋਂ ਲੈ ਕੇ ਜਾਣਾ, ਤੂਫਾਨ ਦੇ ਵਿੱਚ ਦੀ ਲੰਘਣਾ ਕੋਈ ਮਤਲਬ ਰਿਸਕੀ ਕੰਮ। ਤਾਂ ਕੁਝ ਘੰਟੇ ਵੇਟ ਕਰਦੇ ਆ ਜਹਾਜ਼ ਵਾਲੇ ਸਾਰੇ, ਜਿਹੜੇ ਵੀ ਏਅਰ ਟ੍ਰੈਫਿਕ ਕੰਟਰੋਲ ਆ ਜਾਂ ਜਿਹੜੇ ਇੰਚਾਰਜ ਨੇ, ਕਿ ਸ਼ਾਇਦ ਮੌਸਮ ਥੋੜਾ ਠੀਕ ਹੋਵੇ। ਪਰ ਦੁਪਹਿਰ ਹੋ ਜਾਂਦੀ ਆ, ਪਰ ਮੌਸਮ ਦੇ ਠੀਕ ਹੋਣ ਦਾ ਕੋਈ ਜ਼ਿਆਦਾ ਅਸਰ ਨਹੀਂ ਲੱਗ ਰਹੇ। ਪਰ ਹੁਣ ਦੂਸਰੇ ਪਾਸੇ ਏਅਰਲਾਈਨ ਦੇ ਉੱਪਰ ਪ੍ਰੈਸ਼ਰ ਆ, ਕਿਉਂਕਿ ਉਹ ਟਿਕਟਸ ਨੇ ਉਹਨਾਂ ਨੇ ਆਪਣੇ ਬਾਕੀ ਦੇ ਜਹਾਜ਼ਾਂ ਨੂੰ ਵੀ ਇਸ ਕੰਮ ਦੇ ਉੱਪਰ ਲਾਇਆ। ਇੱਕ ਹੋਰ ਆ ਕਿ ਇਹ ਸੀਜ਼ਨ, ਕ੍ਰਿਸਮਸ ਵਾਲਾ ਸੀਜ਼ਨ ਹੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲਾ ਉਹਨਾਂ ਦੇ ਲਈ ਸੀਜ਼ਨ ਹੈਗਾ, ਕਿਉਂਕਿ ਇਹਦੇ ਵਿੱਚ ਹੀ ਰਾਜਧਾਨੀ ਤੋਂ ਬਾਹਰ ਲੋਕਾਂ ਨੇ ਆਪਣੇ ਆਪਣੇ ਘਰਾਂ ਨੂੰ ਜਾਣਾ ਵਾ। ਅਗਲੀ ਚੀਜ਼ ਇਹ ਆ ਜਾਂਦੀ ਆ ਕਿ 24 ਦਸੰਬਰ ਆ, 25 ਨੂੰ ਕ੍ਰਿਸਮਸ ਆ ਤੇ ਦੁਪਹਿਰ ਹੋ ਚੁੱਕੀ ਆ, ਤੇ ਉਹ ਕਿਹੜੇ ਵੇਲੇ ਲੋਕ ਪਹੁੰਚਣਗੇ, ਕਦੋਂ ਮਤਲਬ ਉਹਨਾਂ ਨੇ ਆਪਣਾ ਤਿਉਹਾਰ ਵੀ ਮਨਾਉਣਾ, ਤਿਆਰੀਆਂ ਵੀ ਕਰਨੀਆਂ, ਸ਼ਾਪਿੰਗ ਵੀ ਕਰਨੀ ਆ, ਕਿਉਂਕਿ ਫਲਾਈਟ ਤਾਂ ਸਵੇਰ ਦੀ ਸੀਗੀ। ਤਾਂ ਹੁਣ ਇੱਥੇ ਇੱਕ ਡਿਸੀਜਨ ਲਿਆ ਜਾਂਦਾ ਜਿਹੜਾ ਕਿ ਬਹੁਤ ਹੀ ਰਿਸਕੀ ਆ ਤੇ ਜਿਹੜਾ ਅੱਗੇ ਜਾ ਕੇ ਬਹੁਤ ਹੀ ਜਾਨਲੇਵਾ ਸਾਬਿਤ ਹੋਣ ਵਾਲਾ। ਦੁਪਹਿਰ ਦੇ ਟਾਈਮ ਉਹ ਸਾਰੀਆਂ ਜਿਹੜੀਆਂ ਵੀ ਉਹ ਮੌਸਮ ਦੀਆਂ ਨਿਸ਼ਾਨੀਆਂ ਸੀਗੀਆਂ ਤੇ ਚੇਤਾਵਨੀਆਂ ਸੀਗੀਆਂ, ਉਹਨਾਂ ਨੂੰ ਮਤਲਬ ਅੱਖੋਂ ਪਰੋਖੇ ਕਰਦੇ ਹੋਏ, ਉਹਨਾਂ ਨੂੰ ਨਿਗਲੈਕਟ ਕਰਦੇ ਹੋਏ, ਇਹ ਜਿਹੜਾ ਜਹਾਜ਼ ਹੈਗਾ LANSA FLIGHT 508, ਇਹਨੂੰ ਆਪਣੇ ਹੈਂਗਰ ਦੇ ਵਿੱਚੋਂ ਨਿਕਲਣ ਨੂੰ ਕਿਹਾ ਜਾਂਦਾ। ਹੈਂਗਰ ਜਿੱਥੇ ਸਾਰੇ ਜਹਾਜ਼ ਖੜੇ ਹੁੰਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਜਹਾਜ਼ ਰਨਵੇ ਤੇ ਆਉਂਦਾ। ਕੁਝ ਟਾਈਮ ਇਹਨੂੰ ਹੋਰ ਰੁਕਣ ਲਈ ਕਿਹਾ ਜਾਂਦਾ, ਪਰ ਹੁਣ ਫਾਈਨਲੀ ATC ਵਾਲੇ, ਏਅਰ ਟ੍ਰੈਫਿਕ ਕੰਟਰੋਲ ਵਾਲੇ ਸੋਚਦੇ ਕਿ ਹੋਰ ਜ਼ਿਆਦਾ ਵੇਟ ਨਹੀਂ ਕੀਤੀ ਜਾ ਸਕਦੀ। ਤਾਂ ਫਾਈਨਲੀ ਜਹਾਜ਼ ਦੇ ਪਾਇਲਟ ਨੂੰ ਟੇਕ ਆਫ ਕਰਨ ਦਾ ਹੁਕਮ ਮਿਲਦਾ। ਜਹਾਜ਼ ਦੇ ਵਿੱਚ 6 ਕਰਿਊ ਮੈਂਬਰ ਨੇ, 2 ਪਾਇਲਟ ਨੇ, 4 ਹੋਰ ਨੇ, ਇਹ ਏਅਰ ਹੋਸਟੈਸ ਲਾ ਲਓ ਜਾਂ ਜੋ ਵੀ ਲਾ ਲਓ, ਤੇ ਉਹਨਾਂ ਤੋਂ ਬਿਨਾਂ 86 ਯਾਤਰੀ ਨੇ ਜਹਾਜ਼ ਦੇ ਵਿੱਚ। ਟੋਟਲ 92 ਬੰਦੇ ਹੁੰਦੇ ਆ। ਜਿੱਥੋਂ ਚੱਲਦੇ ਆ ਲੀਮਾ ਤੋਂ, ਉੱਥੇ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ, ਮੌਸਮ ਜ਼ਿਆਦਾ ਖਰਾਬ ਨਹੀਂ ਹੁੰਦਾ। ਪਰ ਜਿਉਂ-ਜਿਉਂ ਇਹ ਵੱਧਦੇ ਆ ਪੁਕੁਲਪਾ ਵੱਲ ਤੇ ਮੌਸਮ ਖਰਾਬ ਹੁੰਦਾ ਜਾਂਦਾ। 21,000 ਫੁੱਟ ਦੀ ਉਚਾਈ ਦੇ ਉੱਪਰ ਜਹਾਜ਼ ਪਹੁੰਚਦਾ, ਜਿਹੜੀ ਉਹਦੀ ਨਾਰਮਲ ਐਲਟੀਟਿਊਡ ਜਿਹੜਾ ਉਹਨੇ ਰੱਖਣਾ ਵਾ, ਤੇ ਅੱਧੀ ਫਲਾਈਟ ਲੰਘ ਚੁੱਕੀ ਆ। ਪਰ ਹੁਣ ਉਹ ਬਿਲਕੁਲ ਜਿਹਨੂੰ ਆਈ ਆਫ ਸਟਾਰਮ ਕਹਿੰਦੇ ਆ, ਕਿ ਬਿਲਕੁਲ ਉਸ ਏਰੀਏ ਦੇ ਵਿੱਚ ਪਹੁੰਚ ਚੁੱਕੇ ਆ ਜਿੱਥੇ ਪਾਇਲਟਸ ਨੇ ਖੁਦ ਡਿਸੀਜਨ ਇੱਕ ਲੈਣਾ ਵਾ, ਕਿਉਂਕਿ ਜਹਾਜ਼ ਨੂੰ ਫਾਈਨਲੀ ਉਹ ਉਡਾ ਰਹੇ ਆ। ਕਿਉਂਕਿ ਹੁਣ ਉਹਨਾਂ ਨੂੰ ਪਤਾ ਵਾ ਕਿ ਬਿਲਕੁਲ ਉਸ ਹਵਾ ਦੇ ਉਸ ਏਰੀਏ ਦੇ ਵਿੱਚ ਐਂਟਰ ਕਰਨ ਜਾ ਰਹੇ ਆ ਤੇ ਜਿੱਥੇ ਮਤਲਬ ਮੌਸਮ ਬਹੁਤ ਜ਼ਿਆਦਾ ਖਰਾਬ ਆ, ਤੂਫਾਨ ਬਹੁਤ ਜ਼ਿਆਦੇ ਨੇ, ਜਹਾਜ਼ ਤੂਫਾਨ ਦੇ ਵਿੱਚ ਫਸ ਸਕਦਾ, ਜਿੱਥੇ ਬਿਜਲੀ ਉਹਨਾਂ ਨੂੰ ਸਾਹਮਣੇ ਲਿਸ਼ਕਦੀ ਨਜ਼ਰ ਆਉਂਦੀ ਆ ਤੇ ਜਿਹੜੀ ਬਿਜਲੀ ਲਿਸ਼ਕਣਾ ਉਹ ਜਹਾਜ਼ ਦੇ ਲਈ, ਉਹਦੇ ਇਕਵਿਪਮੈਂਟ ਲਈ, ਇਲੈਕਟ੍ਰੋਨਿਕ ਉਹ ਜਿੰਨਾ ਵੀ ਸਿਗਨਲ ਸਭ ਕੁਝ ਹੁੰਦਾ, ਉਹਨਾਂ ਲਈ ਚੰਗੀ ਚੀਜ਼ ਨਹੀਂ ਹੈਗੀ। ਤਾਂ ਉਹ ਲਾਸਟ ਇੱਕ ਮੂਮੈਂਟ ਹੁੰਦੀ ਆ ਜਦੋਂ ਦੋਨੇ ਪਾਇਲਟਸ ਨੇ ਇਹ ਡਿਸਾਈਡ ਕਰਨਾ ਕਿ ਕੀ ਉਹ ਅੰਦਰ ਵੜਨਗੇ ਇਸ ਚੱਕਰਵਿਊ ਦੇ, ਇਸ ਪੂਰੇ ਤੂਫਾਨ ਦੇ ਜਾਂ ਕਿ ਨਹੀਂ। ਪਰ ਉਹੀ ਆ ਕਿ ਉਹ ਵੀ ਕਰਮਚਾਰੀ ਨੇ, ਉਹਨਾਂ ਨੇ ਵੀ ਆਪਣੀ ਜੌਬ ਬਚਾਉਣੀ ਆ ਤੇ ਜਿਨ੍ਹਾਂ ਨੇ ਉਹਨਾਂ ਨੂੰ ਪੇ ਕਰਨਾ, ਤਨਖਾਹ ਦੇਣੀ, ਉਹਨਾਂ ਦਾ ਇਹ ਫੈਸਲਾ ਵਾ ਕਿ ਨਹੀਂ, ਜਹਾਜ਼ ਨੂੰ ਲੈ ਕੇ ਜਾਇਆ ਜਾਵੇ। ਤਾਂ ਫਾਈਨਲੀ ਉਹ ਡਿਸਾਈਡ ਕਰਦੇ ਆ ਕਿ ਨਹੀਂ, ਇੱਥੋਂ ਪਿੱਛੇ ਨਹੀਂ ਮੁੜਾਂਗੇ, ਵਾਪਸ ਲੀਮਾ ਵੱਲ ਨਹੀਂ ਜਾਵਾਂਗੇ, ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ। ਜਹਾਜ਼ ਅੱਗੇ ਜਾਂਦਾ, ਸਿਰਫ ਕੁਝ ਮਿੰਟ ਹੀ ਅੱਗੇ ਜਾਂਦਾ ਤੇ ਪੂਰੀ ਤਰ੍ਹਾਂ ਦੇ ਨਾਲ ਉਸ ਤੂਫਾਨ 'ਚ ਫਸਦਾ। ਬਹੁਤ ਜ਼ਿਆਦਾ ਬਿਜਲੀ ਲਿਸ਼ਕ ਰਹੀ ਆ, ਬਿਜਲੀ ਜਹਾਜ਼ ਦੇ ਉੱਪਰ ਡਿੱਗਦੀ ਆ ਤੇ ਉਹੀ ਹੁੰਦਾ ਜਿਹਦਾ ਡਰ ਸੀਗਾ, ਜਹਾਜ਼ ਕਰੈਸ਼ ਕਰਦਾ। ਕਰੈਸ਼ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਟਰਬੂਲੈਂਸ ਹੁੰਦੀ ਹੈ ਜਹਾਜ਼ ਦੇ ਵਿੱਚ, ਕਿਉਂਕਿ ਜਦੋਂ ਹੀ ਉਹ ਉਸ ਏਰੀਏ ਦੇ ਵਿੱਚ ਵੜਿਆ ਜਿੱਥੇ ਬਹੁਤ ਜ਼ਿਆਦਾ ਹਵਾ ਸੀ, ਤਾਂ ਹਵਾ ਵੀ ਜਹਾਜ਼ ਨੂੰ ਇੱਧਰ ਉੱਧਰ ਹਿਲਾਉਂਦੀ ਹੈ। ਤਾਂ ਉਹ ਜਿਹੜੇ ਅਖੀਰਲੇ ਕੁਝ ਪਲ ਰਹੇ ਹੋਣਗੇ ਉਹਨਾਂ ਯਾਤਰੀਆਂ ਦੇ, ਉਹ ਬਹੁਤ ਹੀ ਜ਼ਿਆਦਾ ਡਰਾਉਣੇ ਹੋਣਗੇ, ਕਿਉਂਕਿ ਇੱਕਦਮ ਸਿੱਧਾ ਹੀ ਨਹੀਂ ਜਹਾਜ਼ ਕਰੈਸ਼ ਕੀਤਾ, ਬਿਜਲੀ ਇੱਕਦਮ ਹੀ ਨਹੀਂ ਉਹਦੇ ਉੱਪਰ ਡਿੱਗੀ। ਪਹਿਲਾਂ ਮਤਲਬ ਬਹੁਤ ਜ਼ਿਆਦਾ ਹਵਾ ਦੇ ਵਿੱਚ ਇੱਧਰ ਉੱਧਰ ਗਿਆ ਹੋਊਗਾ ਜਹਾਜ਼, ਟਰਬੂਲੈਂਸ ਹੋਈ ਆ ਤੇ ਉਸ ਤੋਂ ਬਾਅਦ ਜਦੋਂ ਉਹਨੇ ਕਰੈਸ਼ ਕੀਤਾ, ਟੋਟਲ 92 ਮੁਸਾਫਿਰ ਸੀਗੇ ਜਹਾਜ਼ ਦੇ ਵਿੱਚ। ਅਗਲੇ ਕੁਝ ਮਿੰਟਾਂ ਦੇ ਵਿੱਚ ਜਾਂ ਸ਼ਾਇਦ ਅੱਧੇ ਘੰਟੇ ਤੱਕ 77 ਮੁਸਾਫਿਰ ਉਹਨਾਂ ਦੇ ਵਿੱਚੋਂ ਤੇ ਉਹ ਇੰਪੈਕਟ ਨਾਲ, ਜਹਾਜ਼ ਦੇ ਜਿਹੜਾ ਇੰਜਣ ਦੇ ਵਿੱਚ ਅੱਗ ਲੱਗੀ ਹੋਊਗੀ ਉਹਦੇ ਨਾਲ, ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਬਚਦੇ ਆ 15 ਜਾਣੇ। ਉਹਨਾਂ 15 ਜਿਹੜੇ ਪਹਿਲੇ ਇੰਪੈਕਟ ਤੋਂ ਬਚੇ, ਉਹਨਾਂ 15 ਬਚਣ ਵਾਲਿਆਂ ਦੇ ਵਿੱਚੋਂ ਇੱਕ 17 ਸਾਲ ਦੀ ਲੜਕੀ ਆ ਜੂਲੀਅਨ ਕੋਇਪਕੇ, ਉਹ ਬਚ ਜਾਂਦੀ ਆ। ਭਾਵੇਂ ਉਹਨੇ ਵੀ ਬੈਲਟ ਲਾਈ ਹੋਈ ਸੀ ਆਪਣੀ, ਬੈਲਟ ਸਾਰਿਆਂ ਨੇ ਲਾਈ ਹੋਈ ਸੀਗੀ, ਪਰ ਕਿਸੇ ਤਰ੍ਹਾਂ ਨਾਲ ਇਹ ਕੁਦਰਤੀ ਹੈ, ਕਿਸਮਤ ਦੀ ਖੇਡ ਆ, ਉਹਦੇ ਨਾਲ ਦੀ ਸੀਟ ਦੇ ਉੱਪਰ ਉਹਦੇ ਮਦਰ ਬੈਠੇ ਸੀ, ਕੁਝ ਹੋਰ ਫੈਮਿਲੀ ਮੈਂਬਰ ਸੀਗੇ, ਉਹ ਇੰਪੈਕਟ ਦੇ ਕਾਰਨ ਉਸੇ ਟਾਈਮ ਉਹਨਾਂ ਦੀ ਮੌਤ ਹੁੰਦੀ ਆ। ਪਰ ਕੁਝ ਇੰਚਾਂ ਦਾ ਫਰਕ ਆ ਜ਼ਿੰਦਗੀ ਤੇ ਮੌਤ ਦਾ ਕਈ ਵਾਰ ਹੁੰਦਾ, ਉਹੀ ਇੱਥੇ ਹੋਇਆ। ਤਾਂ ਜੂਲੀਅਨ ਬਚ ਜਾਂਦੀ ਆ, ਪਰ ਹਾਂ ਕੁਝ ਸੱਟਾਂ ਉਹਦੇ ਜ਼ਰੂਰ ਲੱਗਦੀਆਂ ਨੇ। ਉਹਦੀ ਇੱਕ ਅੱਖ ਦੇ ਉੱਪਰ ਸੱਟ ਲੱਗਦੀ ਆ ਤੇ ਕਾਲਰ ਬੋਨ ਆ ਜਿਹੜੀ ਇਹ ਚੀਜ਼ ਹੈਗੀ ਆ, ਇਹ ਉਹਦੀ ਟੁੱਟ ਜਾਂਦੀ ਆ ਤੇ ਇੱਕ ਸਾਈਡ ਦੇ ਉੱਪਰ, ਇੱਕ ਮੋਢੇ ਦੇ ਉੱਪਰ ਬਹੁਤ ਡੂੰਘਾ ਜ਼ਖਮ ਹੁੰਦਾ। ਤੇ ਚੌਥੀ ਚੀਜ਼ ਜਿਹੜੀ ਹੁੰਦੀ ਆ, ਉਹ ਹੁੰਦੀ ਆ ਕਨਕਸ਼ਨ। ਕਨਕਸ਼ਨ punjabi 'ਚ ਮੈਂ ਫੇਰ ਸਮਝਾ ਦਿੰਦਾ, ਜਦੋਂ ਸਿਰ ਦੇ ਵਿੱਚ ਕੋਈ ਜ਼ਿਆਦਾ ਇੱਕਦਮ ਇੰਪੈਕਟ ਪੈਂਦਾ, ਸੱਟ ਲੱਗਦੀ ਆ, ਤਾਂ ਉਹਨੂੰ ਕਨਕਸ਼ਨ ਕਿਹਾ ਜਾਂਦਾ।
ਅਮਰੀਕਨ ਫੁੱਟਬਾਲ ਦੇ ਵਿੱਚ ਇਹ ਬਹੁਤ ਇੱਕ ਕਾਮਨ ਇੰਜਰੀ ਰਹੀ ਹੈ ਬਹੁਤ ਟਾਈਮ ਤੱਕ। ਇਹਦੇ ਉੱਪਰ ਇੱਕ ਫਿਲਮ ਵੀ ਬਣੀ ਹੈ ਬੜੀ ਤਕੜੀ, ਜਿਹਦੇ ਕਰਕੇ ਉਹਨਾਂ ਪਲੇਅਰਾਂ ਦੀਆਂ ਮੌਤਾਂ ਹੁੰਦੀਆਂ ਰਹੀਆਂ ਨੇ ਕਨਕਸ਼ਨ ਦੇ ਨਾਲ। ਤੇ ਉਹ ਇਹਨੂੰ ਹੁੰਦਾ, ਥੋੜ੍ਹੀ ਦੇਰ ਬਾਅਦ ਜੂਲੀਅਨ ਹੋਸ਼ 'ਚ ਆਉਂਦੀ ਆ। ਜਦੋਂ ਹੋਸ਼ ਦੇ ਵਿੱਚ ਆਉਂਦੀ ਆ ਤਾਂ ਸਾਰੀ ਜਿਹੜੀ ਦੁਨੀਆ ਸੀ ਉਹ ਬਦਲ ਚੁੱਕੀ ਆ, ਮਾਂ-ਬਾਪ ਜਾ ਚੁੱਕੇ ਆ। ਜਿਹੜੇ ਮਦਰ ਉਹਦੇ ਕੁਝ ਟਾਈਮ ਪਹਿਲਾਂ ਹੀ ਸਿਰਫ 1 ਇੰਚ ਦੀ ਦੂਰੀ ਦੇ ਉੱਪਰ ਨਾਲ ਬੈਠੇ ਸੀ, ਉਹ ਹੁਣ ਬਹੁਤ ਦੂਰ ਕਿਸੇ ਹੋਰ ਦੁਨੀਆ ਚਲੇ ਗਏ, ਬਹੁਤ ਸਾਰੇ ਹੋਰ ਲੋਕ ਚਲੇ ਗਏ ਤੇ ਇੱਕ ਜੰਗਲ ਦੇ ਵਿੱਚ ਹੈਗੀ ਹੈ ਜੂਲੀਅਨ ਹੁਣ, ਉਹ ਜਹਾਜ਼ ਵੀ ਹੈ ਨਹੀਂਗਾ। ਤੇ ਤਾਂ ਹੁਣ ਅਗਲੀ ਜਿਹੜੀ ਦੁਨੀਆ ਵਾ ਉਹ ਸਰਵਾਈਵਲ ਦੀ ਦੁਨੀਆ ਵਾ ਜੂਲੀਅਨ ਲਈ। ਉਹ ਇੱਕ ਇਹੋ ਜਿਹੇ ਜੰਗਲ ਦੇ ਵਿੱਚ ਆ, ਇਕੱਲੀ ਤੇ ਜ਼ਖਮੀ ਆ, ਤੇ ਉਹਨੂੰ ਬਾਕੀਆਂ ਦਾ ਵੀ ਉਸ ਟਾਈਮ ਨਹੀਂ ਪਤਾ ਸੀਗਾ ਕਿ 14 ਹੋਰ ਲੋਕ ਵੀ ਹੈਗੇ ਆ ਜਿਹੜੇ ਕਿ ਇਸ ਟਾਈਮ ਹਾਲੇ ਉਹ ਜਿਉਂਦੇ ਨੇ। ਤਾਂ ਤੁਸੀਂ ਸਮਝ ਸਕਦੇ ਹੋਗੇ ਇੱਕ ਮਾਨਸਿਕ ਤੇ ਇਮੋਸ਼ਨਲ ਜਿਹੜਾ ਧੱਕਾ ਲੱਗਿਆ ਹੋਊਗਾ ਉਸ ਲੜਕੀ ਨੂੰ। ਤਾਂ ਉਸ ਤੋਂ ਬਾਅਦ ਹੌਲੀ ਹੌਲੀ ਉਸ ਤੋਂ ਉੱਭਰਨ ਦੀ ਕੋਸ਼ਿਸ਼ ਕਰਦੀ ਆ। ਜੰਗਲ ਦੇ ਵਿੱਚ ਅਗਲੇ 10 ਦਿਨ ਉਹ ਇਸੇ ਤਰ੍ਹਾਂ ਰਹਿੰਦੀ ਆ। ਜਿੰਨਾ ਵੀ ਕੁਛ ਉਹਦੇ ਕੋਲੇ ਬਚਿਆ, ਕੁਛ ਵੀ ਖਾਣ ਪੀਣ ਦਾ ਸੀ, ਜਹਾਜ਼ ਦੇ ਵਿੱਚੋਂ ਜੋ ਵੀ ਕੁਛ ਆਈਟਮਸ ਬਚ ਗਈਆਂ ਖਾਣ ਪੀਣ ਦੀਆਂ, ਜਿਹੜੀਆਂ ਅੱਗ ਦੇ ਨਾਲ ਖਰਾਬ ਨਹੀਂ ਹੋਈਆਂ ਜਾਂ ਇੰਪੈਕਟ ਦੇ ਨਾਲ ਖਰਾਬ ਨਹੀਂ ਹੋਈਆਂ, ਤੇ ਉਹ ਚੀਜ਼ਾਂ ਨੂੰ ਖਾ ਪੀ ਕੇ 10 ਦਿਨ ਅਗਲੇ ਉਸ ਜੰਗਲ ਦੇ ਵਿੱਚ ਉਹ ਲੜਕੀ ਘੁੰਮਦੀ ਫਿਰਦੀ ਰਹੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, 14 ਹੋਰ ਲੋਕ ਬਚੇ, ਪਰ ਇੱਥੇ ਵੀ ਇਹ ਹੋਇਆ, ਇੱਥੇ ਵੀ ਕੁਦਰਤ ਨੇ ਆਪਣੀ ਸਿਲੈਕਸ਼ਨ ਕੀਤੀ, ਜਿਹਨੂੰ ਨੇਚਰ ਸਿਲੈਕਸ਼ਨ ਕਹਿ ਦਿੰਦੇ ਆਪਾਂ। ਉਹਨਾਂ 14 ਇਨਸਾਨਾਂ ਦੇ ਵਿੱਚੋਂ ਜਿਹੜੇ ਜਿਉਂਦੇ ਬਚ ਗਏ ਸੀਗੇ, ਅਖੀਰ ਤੱਕ ਜਦੋਂ ਤੱਕ ਉਹਨਾਂ ਨੂੰ ਕੋਈ ਬਚਾਉਣ ਉੱਥੇ ਨਹੀਂ ਪਹੁੰਚਿਆ, ਹੋਰ ਕੋਈ ਵੀ ਨਹੀਂ ਬਚ ਪਾਇਆ। ਤਾਂ ਟੋਟਲ ਇਹ 15 ਜਾਣੇ ਬਚੇ ਤੇ ਪਰ ਜਿਉਂਦੇ ਅਖੀਰ ਦੇ ਵਿੱਚ ਬਚਣ ਵਾਲੀ ਇਹ 17 ਸਾਲ ਦੀ ਲੜਕੀ ਸੀ ਜੂਲੀਅਨ ਕੋਇਪਿਕ। ਤੇ ਆਪਾਂ ਉਹ 10 ਸਾਲ 10 ਦਿਨ ਦੇ ਉਹਦੇ ਜਿਹੜੀ ਜ਼ਿੰਦਗੀ, ਉਹਦੇ ਉੱਪਰ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਕਿ ਇੱਕ ਜਹਾਜ਼ ਕਰੈਸ਼ ਹੁੰਦਾ ਤੇ ਇੱਕ ਲੜਕੀ ਬਚਦੀ ਆ, ਉਹ 10 ਦਿਨ ਇੱਥੇ ਐਸੇ ਤਰ੍ਹਾਂ ਹੀ ਘੁੰਮਦੀ ਆ, ਕੁਛ ਖਾਂਦੀ ਆ, ਕੁਛ ਮਤਲਬ ਰਾਤ ਕਿਵੇਂ ਕੱਟਣੀ ਆ। ਤੁਹਾਨੂੰ ਇਹ ਵੀ ਨਹੀਂ ਪਤਾ ਕਿ ਉਸ ਜੰਗਲ 'ਚ ਜੰਗਲੀ ਜਾਨਵਰ ਹੈਗੇ ਆ ਨਹੀਂ ਹੈਗੇ, ਜ਼ਹਿਰੀਲੇ ਸੱਪ ਹੈਗੇ ਆ ਜਾਂ ਨਹੀਂ ਹੈਗੇ। ਤਾਂ ਉੱਪਰੋਂ ਆਪਣੇ ਪਰਿਵਾਰ ਨੂੰ ਤੋਂ ਵਿਛੜ ਜਾਣ ਦਾ ਲੋਸ ਆ, ਉਹਨਾਂ ਦੀ ਮੌਤ ਦਾ ਦੁੱਖ ਹੈਗਾ। ਤੇ ਬਾਅਦ ਦੇ ਵਿੱਚ ਜੂਲੀਅਨ ਇਹ ਵੀ ਦੱਸਦੀ ਆ ਕਿ ਉਸੇ ਤਰ੍ਹਾਂ ਹੀ, ਕਿਉਂਕਿ ਉਸ ਏਰੀਏ ਦੇ ਵਿੱਚ ਘੁੰਮਦੀ ਫਿਰਦੀ ਰਹੀ, ਇੱਕ ਚੀਜ਼ ਉਹਨੇ ਕੀਤੀ ਕਿ ਉਹਨੇ ਕੋਸ਼ਿਸ਼ ਕੀਤੀ ਕਿ ਜਿਹੜਾ ਜਹਾਜ਼ ਦਾ ਮਲਬਾ ਸੀਗਾ ਉਹਦੇ ਤੋਂ ਬਹੁਤ ਜ਼ਿਆਦਾ ਦੂਰ ਨਾ ਜਾਵੇ, ਕਿਉਂਕਿ ਉਹਨੂੰ ਇਹ ਸੀਗਾ ਕਿ ਜੇ ਮੇਰੇ ਬਚਣ ਦੀ ਕੋਈ ਉਮੀਦ ਹੈਗੀ ਆ, ਉਹਨੂੰ ਇੰਨਾ ਪਤਾ ਸੀ ਕਿ ਕਦੇ ਨਾ ਕਦੇ ਕੋਈ ਨਾ ਕੋਈ ਜ਼ਰੂਰ ਆਊਗਾ ਜਿਹੜਾ ਬਚਾਉਣ ਲਈ ਆਊਗਾ, ਇਸ ਜਹਾਜ਼ ਨੂੰ ਲੱਭਦਾ ਹੋਇਆ ਆਊਗਾ, ਜਾਂ ਵੈਸੇ ਕੋਈ ਜਿਹੜੇ ਇੱਥੋਂ ਆਉਣ ਵਾਲੇ ਕੋਈ ਮਛਿਆਰੇ ਹੋਣਗੇ ਜਾਂ ਹੋਰ ਕੋਈ ਮੱਛੀਆਂ ਫੜਨ ਵਾਲੇ ਹੋਣਗੇ, ਤਾਂ ਉਹ ਜਹਾਜ਼ ਦੇ ਮਲਬੇ ਨੂੰ ਜ਼ਰੂਰ ਦੇਖ ਕੇ ਉਹਨਾਂ ਦਾ ਧਿਆਨ ਇੱਧਰ ਨੂੰ ਆਊਗਾ। ਤਾਂ ਉਹ ਜਹਾਜ਼ ਦੇ ਨੇੜੇ ਰਹੀ। ਤਾਂ ਉੱਥੇ ਉਹਨੇ ਦੱਸਿਆ ਕਿ ਜਦੋਂ ਮੈਂ ਜੰਗਲ ਦੇ ਵਿੱਚ ਫਿਰ ਰਹੀ ਸੀ ਤਾਂ ਇੱਕ ਜਗ੍ਹਾ ਦੇ ਉੱਪਰ ਮੈਨੂੰ ਉਸੇ ਜਹਾਜ਼ ਦੇ ਮਲਬੇ ਦੀਆਂ ਮਤਲਬ ਇੱਕ ਪੂਰੀ ਦੀ ਪੂਰੀ ਰੋ ਦਿਖੀ ਸੀਟਾਂ ਦੀ, ਤੇ ਉਹ ਸੀਟਾਂ ਦੇ ਵਿੱਚ ਹਾਲੇ ਵੀ ਲੋਕਾਂ ਦੀਆਂ, ਤਿੰਨ ਬੰਦਿਆਂ ਦੀਆਂ ਲਾਸ਼ਾਂ ਉਸੇ ਤਰ੍ਹਾਂ ਹੀ ਸੀਗੀਆਂ, ਸੀਟ ਬੈਲਟਾਂ ਲੱਗੀਆਂ ਹੋਈਆਂ ਸੀ, ਪਰ ਲਾਸ਼ਾਂ ਦੀ ਜਿਹੜੀ ਹਾਲਤ ਸੀ ਉਹ ਬਹੁਤ ਬਹੁਤ ਖਰਾਬ ਹੋ ਚੁੱਕੀ ਸੀ। ਤੇ ਅਗਲੀ ਚੀਜ਼ ਇਹ ਸੀ ਕਿ ਉਹ ਉਲਟੀ ਤਰ੍ਹਾਂ ਸੀਗੀਆਂ, ਉਹਨਾਂ ਦੇ ਸਿਰ ਥੱਲੇ ਸੀਗੇ ਤੇ ਉਹਨਾਂ ਦੀਆਂ ਲੱਤਾਂ ਬਿਲਕੁਲ ਇਸ ਤਰ੍ਹਾਂ ਅਸਮਾਨ ਵੱਲ ਸੀਗੀਆਂ। ਤੇ ਜੂਲੀਅਨ ਕਹਿੰਦੀ ਹੈ ਕਿ ਉਹ ਮੇਰੀ ਜ਼ਿੰਦਗੀ ਦਾ ਇੱਕ ਦ੍ਰਿਸ਼ ਇਹੋ ਜਿਹਾ ਜਿਹਨੂੰ ਮੈਂ ਸ਼ਾਇਦ ਆਪਣੇ ਨਾਲ ਕਬਰ ਤੱਕ ਲੈ ਕੇ ਜਾਊਂਗੀ। ਕਹਿਣ ਦਾ ਉਹਨਾਂ ਦੇ ਮਤਲਬ ਇਹ ਸੀਗਾ ਕਿ ਮੈਂ ਪੂਰੀ ਜ਼ਿੰਦਗੀ ਨਹੀਂ ਭੁੱਲੂੰਗੀ। 10 ਦਿਨ ਕਿਸੇ ਤਰ੍ਹਾਂ ਨਾਲ ਉਹ ਇੱਕ ਲੜਕੀ, ਟੀਨੇਜ ਲੜਕੀ ਇਸ ਤਰ੍ਹਾਂ ਕੱਢਦੀ ਆ। ਤੇ ਉਸ ਤੋਂ ਬਾਅਦ 10 ਦਿਨ ਤੋਂ ਬਾਅਦ ਜਿਵੇਂ ਉਹਨੇ ਐਕਸਪੈਕਟ ਕੀਤਾ ਸੀ, ਉਹਨੇ ਇੱਕ ਉਮੀਦ ਲਾਈ ਸੀਗੀ ਕਿ ਸ਼ਾਇਦ ਕੋਈ ਮੱਛੀਆਂ ਫੜਨ ਵਾਲੇ ਇੱਧਰ ਨੂੰ ਆਉਣਗੇ, ਤੇ ਉਵੇਂ ਹੀ ਹੁੰਦਾ, ਮੱਛੀਆਂ ਫੜਨ ਵਾਲੇ ਕੁਝ ਉੱਧਰ ਆਉਂਦੇ ਆ, ਉਹਨਾਂ ਦਾ ਧਿਆਨ ਜਾਂਦਾ ਜਹਾਜ਼ ਦੇ ਮਲਬੇ ਵੱਲ ਤੇ ਉੱਥੋਂ ਉਹਨੂੰ ਜੂਲੀਅਨ ਨੂੰ ਬਚਾ ਲੈਂਦੇ ਆ। ਪਰ ਉਹਦੀ ਹਾਲਤ ਉਸ ਟਾਈਮ ਇਹ ਹੁੰਦੀ ਆ ਕਿ ਉਹ ਬਚਾਉਂਦੇ ਵੀ ਆ, ਉਹਨੂੰ ਫੜਦੇ ਵੀ ਆ, ਪਰ ਉਹਨਾਂ ਦੇ ਉੱਪਰ ਵੀ ਇਮੋਸ਼ਨਲ ਇਫੈਕਟ ਇੰਨਾ ਸੀਗਾ ਉਸ ਟਾਈਮ ਵੀ। ਹੁਣ ਜੇ ਤੁਹਾਨੂੰ ਐਵੇਂ ਲੱਗਿਆ ਹੋਊਗਾ ਕਿ ਉਹ ਬੜਾ ਭੱਜ ਕੇ ਉਹਦੇ ਵੱਲ ਗਏ ਹੋਣਗੇ ਜਾਂ ਉਹਨਾਂ ਵੱਲ ਗਈ ਹੋਊਗੀ ਜਾਂ ਉਹਨਾਂ ਨੇ ਇੱਕ ਦੂਸਰੇ ਨੂੰ ਮਿਲਿਆ ਜਾਂ ਕੁਝ ਨਹੀਂ ਹੋਇਆ ਸੀਗਾ। ਜੂਲੀਅਨ ਕਹਿੰਦੀ ਕਿ ਉਹ ਮੇਰੇ ਵੱਲ ਆਏ ਕਿਉਂਕਿ ਉਹਨਾਂ ਨੇ ਵੀ ਦੇਖ ਲਿਆ, ਅੰਦਾਜ਼ਾ ਲਾਇਆ ਕਿ ਇਹ ਕੁੜੀ ਬਹੁਤ ਦੁੱਖ ਚੋਂ ਕਿਤੇ ਨਿਕਲ ਰਹੀ ਹੈ, ਇਹਦੇ ਵੀ ਪਰਿਵਾਰ ਵਾਲਿਆਂ ਦੀ ਮੌਤ ਹੋਈ ਹੋਊਗੀ। ਤਾਂ ਉਹ ਸਿਰਫ ਚੁੱਪ ਕਰਕੇ ਇੱਕ ਮਿਲਣੀ ਸੀ ਉਹਨਾਂ ਦੀ, ਕੋਈ ਕਿਸੇ ਨਾਲ ਕੁਝ ਨਹੀਂ ਬੋਲਿਆ ਜਦੋਂ ਤੱਕ ਉਹ ਅੱਗੇ ਕਿਤੇ ਨਹੀਂ ਪਹੁੰਚੀ ਅਧਿਕਾਰੀਆਂ ਕੋਲੇ, ਤੇ ਉਹ ਸਿਰਫ ਚੁੱਪ ਕਰਕੇ ਹੀ ਇੱਕ ਦੂਸਰੇ ਦੇ ਨਾਲ ਮਤਲਬ ਕਿਸ਼ਤੀ ਦੇ ਵਿੱਚ ਬੈਠੇ ਰਹੇ। ਤੇ ਕਿਉਂਕਿ ਉਹ ਇੱਕ ਬੋਲਣ ਸ਼ਬਦਾਂ ਦੀ ਇੱਕ ਲੈਂਗੁਏਜ ਹੁੰਦੀ ਹੈ, ਇੱਕ ਸਿਰਫ ਇਮੋਸ਼ਨਸ ਦੀ ਲੈਂਗੁਏਜ ਹੁੰਦੀ ਆ। ਤਾਂ ਜਿਹੜੇ ਮਛੁਆਰੇ ਸੀ ਉਹਨਾਂ ਨੂੰ ਵੀ ਪਤਾ ਸੀਗਾ ਕਿ ਕੀ ਮਤਲਬ ਭਾਣਾ ਵਰਤਿਆ ਇਸ ਲੜਕੀ ਦੇ ਨਾਲ, ਤਾਂ ਉਹ ਸਾਇਲੈਂਸ ਦੀ ਲੈਂਗੁਏਜ ਸੀਗੀ। ਤੇ ਪਰ ਫਾਈਨਲੀ ਉਸ ਲੜਕੀ ਨੂੰ ਬਚਾ ਲਿਆ ਗਿਆ। ਤੇ ਇਹ ਕਹਾਣੀ ਬਹੁਤ ਪੁਰਾਣੀ ਹੋ ਚੁੱਕੀ ਹੈ ਹੁਣ, 53 ਸਾਲ ਪੁਰਾਣੀ ਇਹ ਕਹਾਣੀ ਆ। ਤੇ ਪਰ ਇਹ ਦੁਬਾਰਾ ਇੱਕ ਵਾਰ ਵਾਪਸ ਕਿਉਂ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਹੀ ਆ? ਕਿਉਂਕਿ ਪਿੱਛੇ ਜੇ ਇੱਕ ਹੋਰ ਪਲੇਨ ਦਾ ਕਰੈਸ਼ ਹੋਇਆ ਤੇ ਉਹਦੇ ਵਿੱਚ ਵੀ ਸਿਰਫ ਕੁਝ ਬੱਚੇ ਬਚੇ ਆ, ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਉਮਰ ਸਿਰਫ 1 ਸਾਲ ਸੀ। ਤੇ ਕਿਸੇ ਦਿਨ ਉਹ ਕਹਾਣੀ ਵੀ ਮੈਂ ਤੁਹਾਨੂੰ ਸੁਣਾਉਂਗਾ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇਸ ਵਾਰ ਮੈਂ ਕਹਾਣੀ ਨੂੰ ਬਿਲਕੁਲ ਛੋਟਾ ਰੱਖਾਂ। ਮੈਂ ਇਹਦੇ 'ਚ ਤੁਹਾਨੂੰ ਬਹੁਤ ਜ਼ਿਆਦਾ ਡਿਟੇਲ ਦੀ ਕੋਈ ਅੱਗੇ ਨਹੀਂ ਦੱਸਿਆ, ਕੀ ਕਾਕਪਿਟ 'ਚ ਹੋਇਆ, ਕੀ ਪਾਇਲਟ ਨੇ ਦੱਸਿਆ, ਕੁਛ ਨਹੀਂ ਕੀਤਾ। ਕਹਾਣੀ ਨੂੰ ਬਿਲਕੁਲ ਇੱਕ ਛੋਟਾ ਰੱਖਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਕਹਾਣੀ ਦੇ।